ਬਹੁਤ ਕਿਰਪਾ ਹੈ। ਤੇ ਸਭ ਤੋਂ ਪਹਿਲਾਂ ਮੈਂ ਇਸ ਘਰ ਵਾਲੇ ਪਰਿਵਾਰ ਨੂੰ ਵਧਾਈ ਦੇਣਾ, ਬਹੁਤ ਬਹੁਤ ਇਹਨਾਂ ਨੂੰ ਵਧਾਈਆਂ ਹੋਣ। ਇਸੇ ਤਰ੍ਹਾਂ ਹੀ ਇਹ ਪਰਿਵਾਰ ਬਾਬਾ ਜੀ ਦੇ ਨਾਲ ਜੁੜਿਆ ਰਹੇ। ਤੇ ਸਾਰੀ ਸੰਗਤ ਨੂੰ ਵੀ ਜੀ ਆਇਆਂ, ਬਹੁਤ ਬਹੁਤ ਵਧਾਈਆਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਬਾਬਾ ਜੀ ਦੇ ਦੀਵਾਨ ਦੇ ਵਿੱਚ ਹਾਜ਼ਰੀਆਂ ਭਰੀਆਂ ਨੇ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਤੇ ਜੀ ਆਇਆਂ, ਕਿਉਂਕਿ ਸਮਾਂ ਜਿਹੜਾ ਹੈ ਉਹ ਬੜਾ ਕੀਮਤੀ ਹੈ। ਇਹ ਮੇਰੇ ਵੀਰ ਬਾਬਾ ਜੀ ਦਾ ਗੁਣਗਾਨ ਕਰ ਰਹੇ ਨੇ, ਧਾਰਮਿਕ ਸ਼ਬਦਾਂ ਰਾਹੀਂ ਆਪ ਸਭ ਸੰਗਤਾਂ ਨੂੰ ਨਿਹਾਲ ਕਰ ਰਹੇ ਨੇ। ਤੇ ਮੈਂ ਆਪਣੀਆਂ ਭੈਣਾਂ ਤੇ ਮਾਤਾਵਾਂ ਨੂੰ ਬੇਨਤੀ ਕਰਨਾ ਕਿ 2 ਮਿੰਟ ਵਾਸਤੇ ਇਕਾਗਰਤਾ ਬਣਾ ਕੇ ਰੱਖੋ, ਕਿਉਂਕਿ ਧੰਨ ਧੰਨ ਬਾਬਾ ਵਡਭਾਗ ਸਿੰਘ ਸੋਢੀ ਪਾਤਸ਼ਾਹ ਜੀ ਦਾ ਆਪਾਂ ਜਿਹੜਾ ਆਗਮਨ ਪੁਰਬ ਮਨਾ ਰਹੇ ਹਾਂ ਨਾ, ਇਹ ਬਾਬਾ ਜੀ ਪੂਰਨ ਬ੍ਰਹਮ ਗਿਆਨੀ ਹੋਏ ਨੇ, ਜਿਨ੍ਹਾਂ ਦਾ ਜਨਮ 18 ਭਾਦਰੋਂ ਦਿਨ ਮੰਗਲਵਾਰ 8:43 ਤੇ ਕਰਤਾਰਪੁਰ ਦੀ ਧਰਤੀ ਤੇ ਹੋਇਆ। ਮਾਤਾ ਰਾਜ ਕੌਰ, ਪਿਤਾ ਰਾਮ ਸਿੰਘ, ਦਾਦਾ ਬਿਕਰਮ ਜੀ, ਉਹਨਾਂ ਦੇ ਗ੍ਰਹਿ ਵਿਖੇ ਸੋਢੀਆਂ ਦੀ ਅੰਸ਼ ਬੰਸ ਬਾਬਾ ਜੀ ਉਹਨਾਂ ਦਾ ਆਗਮਨ ਪੁਰਬ ਹੋਇਆ। ਤੇ ਗੁਰਮੁਖ ਪਿਆਰਿਓ, ਇੱਥੇ ਬਸ ਨਹੀਂ, ਬਾਬਾ ਜੀ ਨੇ 6 ਜੰਗਾਂ ਲੜੀਆਂ ਨੇ। ਉਹ ਅੰਮ੍ਰਿਤਧਾਰੀ ਸਿੰਘ ਨੇ, ਸਾਨੂੰ ਸਤਿਕਾਰ ਕਰਨਾ ਚਾਹੀਦਾ ਉਹਨਾਂ ਦਾ। ਬਾਬਾ ਜੀ ਦੀ ਜੋਤ ਜਗ ਰਹੀ ਹੈ, ਹਾਜ਼ਰ ਨਾਜ਼ਰ ਸਮਝਦੇ ਹਾਂ ਅਸੀਂ ਉਹਨਾਂ ਨੂੰ। ਤੇ ਉਹ ਬ੍ਰਹਮ ਗਿਆਨੀ ਨੇ, ਚੋਲਾ ਪਾਇਆ, ਕਿਰਪਾਨ ਪਾਈ ਹੈ। ਤੇ ਧੰਨ ਮੇਰੇ ਸੋਢੀ ਪਾਤਸ਼ਾਹ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਬਣਾਇਆ ਹੋਇਆ ਉਹਨਾਂ ਦਾ ਅੰਮ੍ਰਿਤ ਖੰਡੇ ਬਾਟੇ ਵਾਲਾ ਬਾਬਾ ਜੀ ਨੇ ਛਕਿਆ। ਵਡਭਾਗ ਰਾਏ ਤੋਂ ਵਡਭਾਗ ਸਿੰਘ ਬਣੇ ਤੇ ਗੁਰੂ ਵਾਲੇ ਬਣੇ। ਤੇ ਗੁਰਮੁਖ ਪਿਆਰਿਓ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਇਹ ਵਚਨ ਹੈ, ਕਹਿੰਦੇ ਨੇ ਕਿ ਜਿਹੜਾ ਅੰਮ੍ਰਿਤ ਛਕ ਲੈਂਦਾ ਹੈ ਉਹ ਗੁਰੂ ਵਾਲਾ ਬਣ ਜਾਂਦਾ ਹੈ। ਤੇ ਫਿਰ ਇਹ ਗੁਰੂ ਵਾਲੇ ਨੇ। ਇਹ ਪਿਆਰਿਓ, ਬਾਬਾ ਜੀ ਨੇ ਕੋਈ ਗੱਦੀ ਨਹੀਂ ਲਾਈ, ਨਾ ਲਾਉਂਦੇ ਨੇ। ਬਾਬਾ ਵਡਭਾਗ ਸਿੰਘ ਸੋਢੀ ਪਾਤਸ਼ਾਹ ਜੀ ਪੂਰਨ ਬ੍ਰਹਮ ਗਿਆਨੀ ਹੋਏ ਨੇ। ਸਾਧੂਆਂ ਸੰਤਾਂ ਮਹਾਂਪੁਰਸ਼ਾਂ ਦੇ ਆਸਣ ਲਾਏ ਜਾਂਦੇ ਆ।
ਗੱਦੀਆਂ ਦੇ ਮਾਲਕ ਕੌਣ ਨੇ? ਜੁਗੋ ਜੁਗ ਅਟਲ ਤਖਤਾਂ ਤੇ ਬਿਰਾਜਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਉਹ ਆਪਣੇ ਗੁਰੂ ਨੇ। ਗੁਰਤਾ ਗੱਦੀ ਉਹਨਾਂ ਨੂੰ ਮਿਲੀ ਹੈ, 11ਵੇਂ ਗੁਰੂ। ਤੇ ਗੁਰਮੁਖ ਪਿਆਰਿਓ, ਧੰਨ ਧੰਨ ਬਾਬਾ ਵਡਭਾਗ ਸਿੰਘ ਸੋਢੀ ਪਾਤਸ਼ਾਹ ਜੀ ਦੇ ਦਾਦਾ ਜੀ ਬਿਕਰਮ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਕੋਲ ਗਏ ਸੀ। ਉਹਨਾਂ ਨੇ ਕਿਹਾ ਸੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਕਿਹਾ ਕਿ ਮਹਾਰਾਜ ਪਾਤਸ਼ਾਹ ਜੀ, ਸਾਨੂੰ ਪੰਥ ਦੇ ਵਿੱਚ ਸ਼ਾਮਲ ਕੀਤਾ ਜਾਵੇ। ਤਾਂ ਗੁਰਮੁਖ ਪਿਆਰਿਓ, ਉਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹ ਬਚਨ ਕੀਤਾ ਸੀ, ਕਿਉਂ ਨਹੀਂ, ਤੁਸੀਂ ਤਾਂ ਹੈ ਹੀ ਸਾਡੇ ਆਪਣੇ। ਕਿਉਂਕਿ ਗੁਰੂ ਹਰਰਾਏ ਸਾਹਿਬ ਜੀ, ਧੰਨ ਧੰਨ ਬਾਬਾ ਗੁਰਦਿੱਤਾ ਜੀ, ਉਹਨਾਂ ਦੀ ਅੰਸ ਬੰਸ ਧੰਨ ਧੰਨ ਬਾਬਾ ਵਡਭਾਗ ਸਿੰਘ ਸੋਢੀ ਪਾਤਸ਼ਾਹ ਜੀ। ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਕਿ ਤੁਸੀਂ ਤਾਂ ਹੈ ਹੀ ਸਾਡੇ ਆਪਣੇ, ਕਿਉਂ ਨਹੀਂ ਰਲਾਵਾਂਗੇ, ਪਰ ਸਮਾਂ ਆਵੇਗਾ। ਕਹਿੰਦੇ ਮਹਾਰਾਜ ਕਦੋਂ? ਕਹਿੰਦੇ ਤੁਹਾਡੇ ਘਰ ਦੇ ਵਿੱਚ ਤੁਹਾਡਾ ਪੋਤਰਾ ਜਨਮ ਲਵੇਗਾ। ਕਿਹੜਾ? ਬਾਬਾ ਵਡਭਾਗ ਸਿੰਘ ਸੋਢੀ, ਵਡਭਾਗ ਰਾਏ। ਕਹਿੰਦੇ ਉਹ ਤੁਹਾਡੇ ਘਰ ਵਿੱਚ ਜਨਮ ਲਵੇਗਾ ਜਿਹੜਾ ਸਾਰਿਆਂ ਨੂੰ ਮੇਲ ਲਵੇਗਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਿਉਂਕਿ ਆਪਾਂ ਬਾਬਾ ਜੀ ਦੇ ਦੀਵਾਨ ਦੇ ਵਿੱਚ ਬੈਠੇ ਹਾਂ, ਜੇ ਸਾਨੂੰ ਪਤਾ ਨਹੀਂ ਤੇ ਫਿਰ ਆਪਾਂ ਘਰੇ ਵੀ ਕੀ ਜਾ ਕੇ ਦੱਸਾਂਗੇ? ਕਿਉਂਕਿ ਆਪਾਂ ਪਤਾ ਹੋਣਾ ਚਾਹੀਦਾ ਸਾਨੂੰ, ਕਿਉਂਕਿ ਬਾਬਾ ਵਡਭਾਗ ਸਿੰਘ ਸੋਢੀ ਪਾਤਸ਼ਾਹ ਜੀ ਨੇ ਗੁਰਦੁਆਰਾ ਥੰਮ ਸਾਹਿਬ ਕਰਤਾਰਪੁਰ ਦੀ ਧਰਤੀ ਦੇ ਉੱਥੋਂ ਦੀ ਸਾਂਭ ਸੰਭਾਲ ਕਰਦੇ ਸਨ ਗੁਰਦੁਆਰਾ ਸਾਹਿਬ ਦੀ, ਥੰਮ ਸਾਹਿਬ ਦੀ। ਧੰਨ ਧੰਨ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਮਹਾਰਾਜ ਜੀ ਦੇ ਲਵਾਏ ਹੋਏ ਥੰਮ, ਜਿਹੜੇ ਨਾਸਰ ਅਲੀ ਨੇ ਬੇਅਦਬੀ ਕੀਤੀ ਸੀ, ਉਹਨਾਂ ਦਾ ਬਦਲਾ ਲਿਆ ਬਾਬਾ ਵਡਭਾਗ ਸਿੰਘ ਸੋਢੀ ਪਾਤਸ਼ਾਹ ਜੀ ਨੇ। ਉਸ ਵੇਲੇ ਬਾਬਾ ਵਡਭਾਗ ਸਿੰਘ ਸੋਢੀ ਪਾਤਸ਼ਾਹ ਜੀ ਨੇ ਅੰਮ੍ਰਿਤ ਛਕਿਆ ਸੀ। ਕਹਿੰਦੇ ਕਿ ਜਦ ਤੱਕ ਮੈਂ ਬਦਲਾ ਨਹੀਂ ਲੈ ਲੈਂਦਾ, ਮੈਂ ਵੱਡੀ ਦਸਤਾਰ ਨਹੀਂ ਸਜਾਵਾਂਗਾ। ਛੋਟੀ ਦਸਤਾਰ ਸਜਾਉਂਦੇ ਸਨ ਬਾਬਾ ਜੀ। ਤਾਂ ਫਿਰ ਉਸ ਵੇਲੇ ਗੁਰਮੁਖ ਪਿਆਰਿਓ, ਧੰਨ ਧੰਨ ਬਾਬਾ ਵਡਭਾਗ ਸਿੰਘ ਸੋਢੀ ਪਾਤਸ਼ਾਹ ਜੀ ਨੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੇ। ਕਹਿੰਦੇ ਕਿ ਮੈਨੂੰ ਆਪਣੇ ਪੰਥ ਵਿੱਚ ਸ਼ਾਮਲ ਕਰੋ, ਮੈਂ ਵੀ ਇਹਨਾਂ ਕੋਲੋਂ ਬਦਲਾ ਲੈਣਾ, ਮੈਂ ਇਹਨੂੰ ਜਿਉਂਦਿਆਂ ਸਾੜ ਦਿਆਂਗਾ। ਆਖੋ ਸਤਨਾਮ
ਵਾਹਿਗੁਰੂ।
ਇਸ ਕਰਕੇ ਗੁਰਮੁਖ ਪਿਆਰਿਓ, ਧੰਨ ਧੰਨ ਬਾਬਾ ਵਡਭਾਗ ਸਿੰਘ ਸੋਢੀ ਪਾਤਸ਼ਾਹ ਜੀ ਅੰਮ੍ਰਿਤਧਾਰੀ ਸਿੰਘ ਨੇ।
ਇਸ ਕਰਕੇ ਉਹਨਾਂ ਨੇ ਬਾਣੀ ਪੜ੍ਹੀ ਹੈ, ਬਾਣੀ ਦੇ ਨਾਲ ਜੋੜਿਆ, ਗੁਰੂ ਦੇ ਨਾਲ ਜੋੜਿਆ। ਤੇ ਗੁਰੂ ਕੌਣ ਹੈ? ਆਪਣੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਤੇ ਗੁਰਮੁਖ ਪਿਆਰਿਓ, ਇਹੋ ਜਿਹੇ ਜਨਮ ਦਿਹਾੜੇ ਜਿਹੜੇ ਆ ਨਾ, ਸਾਧੂਆਂ ਸੰਤਾਂ ਮਹਾਂਪੁਰਸ਼ਾਂ ਦੇ ਜਿਹੜੇ ਮਨਾਏ ਜਾਂਦੇ ਨੇ। ਕੀ ਕਹਿੰਦੇ ਨੇ? ਸੋਢੀ ਪਾਤਸ਼ਾਹ ਦਾ ਜਨਮ ਦਿਹਾੜਾ ਰਲ ਕੇ ਮਨਾ ਲਓ ਸੰਗਤੇ।
ਸੋਢੀ ਪਾਤਸ਼ਾਹ ਦਾ ਜਨਮ ਦਿਹਾੜਾ ਰਲ ਕੇ ਮਨਾ ਲੋ ਸੰਗਤੇ।
ਬੋਲੋ ਸਾਰੇ ਭੈਣੋ, ਬੋਲੋ ਸਾਰੇ। ਵਾਹ ਵਾਹ।
ਪਾਤਸ਼ਾਹ।